ਸੁਖਬੀਰ ਬਾਦਲ ਵੀ ਬਾਹਲੀਆਂ ਝੱਟਾਂ ਲਾਉਂਦਾ ਬਈ, ਬਾਹਲੀਆਂ ਹਾਸੀਆਂ ਕਢਾਉਂਦਾ। ਉਹਦਾ ਤਾਂ ਉਹ ਬੰਦੇ ਵਾਲਾ ਹਾਲ ਹੋ ਰਿਹਾ, ਕਿਤੇ ਲੱਗੀ ਹੋਈ ਸੀ ਪੰਚਾਇਤ, ਵਿੱਚ ਮੇਰੇ ਵਰਗਾ ਭੌਂਦੂ ਜਾ ਬੈਠਿਆ। ਜਦੋਂ ਬੈਠਣ ਲੱਗਿਆ, ਇੱਕੋ ਲਗਤ ਬੈਠ ਕੇ ਪਿੱਛੋਂ ਪੈਂਟ ਪਾਟ ਗਈ। ਸਰਪੰਚ ਕਹਿੰਦਾ, ਹਾਂ ਬਈ, ਜਿਹੜਾ ਕੋਈ ਆਪਦੇ ਦਿਲ ਦੀ ਗੱਲ ਦੱਸਣੀ ਚਾਹੁੰਦਾ, ਉੱਠ ਕੇ ਦੱਸੋ। ਜਦ ਉਹ ਖੜਾ ਹੋਇਆ, ਪਾਟੀ ਹੋਈ ਪੈਂਟ ਨੂੰ ਦੇਖ ਕੇ ਪਿੱਛੇ ਬੈਠੇ ਲੋਕ ਕਹਿੰਦੇ, ਉਹ ਬਹਿ ਜਾ, ਬਹਿ ਜਾ, ਬਹਿ ਜਾ। ਜਿਹੜੇ ਮੂਹਰੇ ਵਾਲੇ ਬੰਦੇ ਤੇ ਉਹਨਾਂ ਨੂੰ ਕਹਿੰਦਾ, ਕਿਉਂ, ਹਲ ਤਾਂ ਜੱਟ ਖੜੀ ਹੋਇਆ ਸੀ, ਕਰਾਤੀ ਨਾ ਬਹਿ ਜਾ ਬਹਿ ਜਾ। ਉਹ ਹਾਲ ਆਪਣੇ ਬਾਬਾ ਸੁਖਬੀਰ ਸਿੰਘ ਦਾ ਹੋ ਰਿਹਾ। ਕਹਿੰਦਾ ਲੈਂਡ ਪੂਲਿੰਗ ਪਾਲਿਸੀ ਅਕਾਲੀ ਦਲ ਨੇ ਬਣਾਤੀ। ਅਕਾਲੀ ਦਲ ਦੇ ਆਖੇ ਤੋਂ ਤਾਂ ਕੋਈ ਬੱਸ ਨਹੀਂ ਮੋੜਦਾ। ਕਹਿੰਦਾ ਲੈਂਡ ਪੂਲਿੰਗ ਪਾਲਿਸੀ। ਉਹਦਾ ਜਿਉਂਦੇ ਰਹਿਣ ਸਾਡੀ ਕਿਸਾਨ ਯੂਨੀਅਨ ਤੇ ਲੋਕਾਂ ਦੇ ਏਕਤੇ ਦਾ ਸੰਘਰਸ਼, ਜਿਹੜੇ ਨੇ ਸਾਡੀਆਂ ਜ਼ਮੀਨਾਂ ਬਚਾ ਲਈਆਂ।